ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰੇ ਵੀਰਾਂ ਨੂੰ। ਵੀਡੀਓ ਲੈ ਕੇ ਆਏ ਕੰਮ ਵਾਲੀ ਇੱਕ, ਪਰ ਵੀਡੀਓ ਧਿਆਨ ਨਾਲ ਸੁਣ ਲਿਓ ਮੇਰਾ ਵੀਰ, ਬਾਅਦ 'ਚੋਂ ਕੋਈ ਕਨਫਿਊਜ਼ਨ ਨਾ ਹੋਵੇ, ਠੀਕ ਹੈ? ਬਾਅਦ 'ਚੋਂ ਕੋਈ ਤੁਸੀਂ ਵੀ ਅਲਝੋ ਨਾ। ਅਤੇ ਕੰਮ ਹੈਗਾ ਇਹ ਬਾਰੀ ਸਾਈਡ, ਠੀਕ ਹੈ ਜੀ। ਕੰਮ ਹੈਗਾ ਇਹ ਖੇਤੀ ਦਾ, ਕੰਮ ਚੱਲੀ ਜਾਂਦਾ ਉੱਥੇ ਜਿੱਦਾਂ ਸੀਜ਼ਨ ਵਾਈਜ਼। ਇਸ ਟਾਈਮ ਚੱਲ ਰਹੀ ਹੈ ਸੰਤਰੇ ਦੀ ਤੜਾਈ, ਠੀਕ ਹੈ। ਅਤੇ ਰਿਹਾਇਸ਼ ਵਿੱਚ ਹੋਊਗੀ ਉੱਥੇ। ਰਿਹਾਇਸ਼ ਤੁਹਾਨੂੰ ਪਤਾ ਜਿੱਥੇ ਵੀ ਕੋਈ ਇੱਦਾਂ ਦਾ ਕੰਮ ਹੁੰਦਾ, ਰਿਹਾਇਸ਼ਾਂ ਕੋਈ ਬਹੁਤੀਆਂ ਵਧੀਆ ਨਹੀਂ ਹੁੰਦੀਆਂ, ਠੀਕ ਹੈ। ਪਰ ਫਿਰ ਵੀ ਆਪਾਂ ਨੇ ਚਲੋ ਡੰਗ ਸਾਰਨਾ। ਅਤੇ ਉਹ ਮੈਨੂੰ ਲੱਗਦਾ 7 ਕੁ ਘੰਟੇ ਲੱਗਦੇ ਨੇ, 35 ਰੁਪਏ ਦਿਹਾੜੀ ਦੇ ਦੇਣੇ ਉਹਨਾਂ ਨੇ, ਪਰ 35 ਯੂਰੋ ਦਿਹਾੜੀ ਦੇ। ਪਹਿਲਾਂ ਮੈਂ ਕਲੀਅਰ ਕਰ ਦੇਵਾਂ, ਜਿੰਨੀ ਮੇਰੀ ਉਹਨਾਂ ਨਾਲ ਗੱਲ ਹੋਈ, 35 ਯੂਰੋ ਉਹ ਦਿਹਾੜੀ ਦੇ ਦੇਣਗੇ। 6.5, 7, 6 ਜਿੰਨੇ ਵੀ ਘੰਟੇ ਲੱਗਦੇ, 35 ਯੂਰੋ ਦੇਣੇ ਉਹਨਾਂ ਨੇ ਦਿਹਾੜੀ ਦੇ, ਠੀਕ ਹੈ ਜੀ। ਅਤੇ ਉਹ ਜਿੰਨੀ ਮੇਰੀ ਉਹਦੇ ਬੰਦੇ ਨਾਲ ਗੱਲ ਹੋਈ, ਮੈਂ ਤੁਹਾਨੂੰ ਉਨੀ ਦੱਸ ਰਿਹਾ, ਬਾਕੀ ਤੁਸੀਂ ਆਪ ਗੱਲ ਕਰ ਲਿਓ ਅਗਲੇ ਨਾਲ, ਠੀਕ ਹੈ। ਦੂਈ ਗੱਲ ਬਾਈ, ਇਹ ਅਸੀਂ ਮੰਨ ਲਓ ਵੀਡੀਓ ਪਾਉਂਦੇ ਹਾਂ, ਅਸੀਂ ਕੋਈ ਕਿਸੇ 'ਤੇ ਰੁਪਈਆ ਨਹੀਂ ਲੈਂਦੇ, ਠੀਕ ਹੈ, ਨਾ ਹੀ ਤੁਸੀਂ ਰੁਪਈਆ ਦੇਣਾ ਕਿਸੇ ਨੂੰ, ਠੀਕ ਹੈ ਬਾਈ। ਦੂਈ ਗੱਲ, ਕੰਮ ਜਿੰਨਾ ਹੁੰਦਾ, ਜਿੱਥੇ ਮਿਲਦਾ ਜਿਹੋ ਜਿਹਾ ਕਰ ਲਿਆ ਕਰੋ ਮੇਰਾ ਵੀਰ, ਵਿਹਲਿਆਂ ਨਾਲ ਤੇ ਕੁਛ ਤਾਂ ਚਲੋ ਮਿਲਦਾ ਹੈ ਨਾ। ਜੇ ਤਾਂ ਤੁਹਾਡੇ ਕੋਲ ਸਾਰੇ ਪੇਪਰ ਹੈਗੇ, ਫਿਰ ਤਾਂ ਚਲੋ ਆਪਣੀ ਮਰਜ਼ੀ ਦਾ ਤੁਸੀਂ ਕੰਮ ਲੱਭ ਸਕਦੇ। ਜਦੋਂ ਤੁਹਾਨੂੰ ਪਤਾ ਤੁਹਾਡੇ ਕੋਲ ਪੇਪਰ ਹੈ, ਫਿਰ ਤੁਸੀਂ ਜਿੱਦਾਂ ਮਰਜ਼ੀ ਦਾ ਕੰਮ ਲੱਭ ਸਕਦੇ, ਠੀਕ ਹੈ ਜੀ। ਅਤੇ ਬੰਦੇ ਉਹਨਾਂ ਨੂੰ ਲੋੜ ਹੈ, ਤੁਹਾਡੇ 2 ਮਹੀਨੇ ਲੱਗੇ, 3 ਲੱਗੇ, 100 ਯੂਰੋ ਉਹਨਾਂ ਨੇ ਰਿਹਾਇਸ਼ ਦਾ ਕੱਟਣਾ। ਮੰਨ ਲਓ ਜੇ ਤੁਸੀਂ ਰਹੋਗੇ ਉੱਥੇ, 100 ਯੂਰੋ ਦੀ ਰਿਹਾਇਸ਼ ਹੈ, ਠੀਕ ਹੈ ਜੀ। ਅਤੇ 100 ਯੂਰੋ ਮੈਨੂੰ ਲੱਗਦਾ ਸ਼ਾਇਦ ਖਾਣੇ ਪਾਣੀ ਦਾ ਹੈ। ਨਾ ਮੈਨੂੰ ਪਤਾ ਵੀ ਉੱਥੇ ਕੌਣ ਰਹਿੰਦਾ, ਕਿੱਦਾਂ ਦੇ ਬੰਦੇ ਰਹਿੰਦੇ। ਕੱਲ੍ਹ ਨੂੰ ਕਿਤੇ ਤੁਸੀਂ ਮੰਨ ਲਓ ਮੈਨੂੰ ਕਹੇ ਵੀ ਹਾਂ ਯਾਰ, ਤੁਸੀਂ ਸਾਨੂੰ ਕੰਮ 'ਤੇ ਅੱਗੇ ਬੰਦਿਆਂ ਦੀ ਰੈਫਰੈਂਸ ਕਰੀ ਤੀ, ਉਹ ਬੰਦੇ ਨਹੀਂ ਸਹੀ, ਹੈ ਨਾ। ਮੇਰਾ ਵੀਰ, ਪਹਿਲਾਂ ਗੱਲ ਕਲੀਅਰ ਕਰਕੇ ਜਾਏ ਕਰੋ ਸਾਰੇ, ਕਿਸੇ ਨੇ ਵੀ ਜਾਣਾ, ਠੀਕ ਹੈ। ਸਾਡਾ ਇੱਕ ਵੀਰ ਹੈ ਪਰਵਿੰਦਰ, ਚਲੋ ਵਿਚਾਰਾ ਗਿਆ ਉੱਥੇ, ਕੰਮ ਕਾਰ ਦੇਖਿਆ ਉਹਨੇ ਸਾਰਾ, ਠੀਕ ਹੈ, ਵਧੀਆ ਉਹ ਬੰਦਾ, ਸੱਚਾ ਪੱਕਾ ਬੰਦਾ ਉਹ, ਠੀਕ ਹੈ। ਨਹੀਂ ਪਸੰਦ ਉਹਨੂੰ, ਉਹਦੇ ਹਿਸਾਬ ਨਾਲ ਉਹ ਮੁੜਿਆ ਆ। ਪਰ ਬੰਦੇ ਆਪਣੇ ਕਿਆ ਕਰਦੇ, ਉਹਨਾਂ ਨੂੰ ਦਿਹਾੜੀ ਦੇ ਪੈਸੇ ਨਹੀਂ ਦਿੱਤੇ, ਠੀਕ ਹੈ ਜੀ। ਇਹਨਾਂ ਕੰਮਾਂ ਕਰਕੇ ਸਾਰੇ ਆਪਣੇ ਪੰਜਾਬੀ ਬਦਨਾਮ ਹੈ। ਅਤੇ ਮੇਰਾ ਵੀਰ, ਤੁਸੀਂ ਕਰ ਦਿਓ ਵੀਡੀਓ ਸ਼ੇਅਰ ਜੇ ਕਿਸੇ ਹੋਰ ਨੂੰ ਵੀ ਲੋੜ ਹੈ, ਠੀਕ ਹੈ। ਮੈਸੇਜ ਕਰ ਲਿਓ ਮੈਨੂੰ, ਕਾਲ ਨਾ ਮੇਰਾ ਵੀਰ ਕੋਈ ਵੀ ਕਰਿਓ, ਇਹ ਗੱਲ ਦਾ ਧਿਆਨ ਰੱਖਿਓ, ਕਾਲ ਨਾ ਕਰਿਓ। ਮੈਸੇਜ ਹੋ ਸਕਦਾ ਜਿੰਨਿਆਂ ਦਾ ਮੈਂ ਰਿਪਲਾਈ ਕਰੂੰਗਾ ਵੀਰ, ਪਰ ਕਾਲ ਨਾ ਕਰਿਓ ਮੇਰਾ ਵੀਰ, ਠੀਕ ਹੈ। ਅਤੇ ਦੂਜੀ ਗੱਲ, ਇੰਸਟਾਗ੍ਰਾਮ ਪਰ ਵੀ ਵੀਡੀਓ ਆਊਗੀ, ਸਾਰੇ ਪਾਸੇ ਜਿੱਥੇ ਵੀ ਆਪਾਂ ਕੋਸ਼ਿਸ਼ ਕਰ ਸਕਦਾ ਕਿਸੇ ਦਾ, ਕਿਉਂਕਿ ਕੋਈ ਬੰਦਾ ਯੂਟੀਊਬ ਚਲਾਉਂਦਾ, ਕੋਈ ਫੇਸਬੁੱਕ ਚਲਾਉਂਦਾ, ਕੋਈ ਟਿਕਟੋਕ ਚਲਾਉਂਦਾ, ਕੋਈ ਇੰਸਟਾਗ੍ਰਾਮ। ਕੋਸ਼ਿਸ਼ ਕਰੀਏ ਵੀ ਸਾਰੇ ਪਾਸੇ ਇੱਕ ਸਰਕਲ ਬਣਾਈਏ, ਠੀਕ ਹੈ, ਤਾਂ ਜੋ ਕਿਸੇ ਦੀ ਮਦਦ ਹੋ ਸਕੇ, ਕਿਸੇ ਨਾ ਕਿਸੇ ਦੀ ਹੈਲਪ ਹੋ ਸਕੇ, ਠੀਕ ਹੈ। ਤੁਸੀਂ ਵੀ ਇਹ ਜ਼ਰੂਰੀ ਨਹੀਂ ਹੈਗਾ ਵੀ ਜਿਹੜੇ ਕੰਮ ਵਾਲੇ ਗਰੁੱਪ ਦੇ ਵਿੱਚ ਜਾਂ ਤੁਸੀਂ ਯੂਟੀਊਬ ਤੋਂ ਜਾਂ ਕਿਤੇ ਤੋਂ ਵੀਡੀਓ ਦੇਖਦੇ ਆ, ਜਿਹੜੇ ਸਿਰਫ ਕੰਮ ਲੱਭ ਰਹੇ ਉਹੀ, ਜਿਨ੍ਹਾਂ ਨੂੰ ਕਿਸੇ ਕੰਮ ਦਾ ਵੀ ਪਤਾ ਲੱਗਦਾ ਉਹ ਵੀ ਸਾਡੇ ਨਾਲ ਕੰਟੈਕਟ ਕਰੋ। ਆਪਾਂ ਅੱਗੇ ਕਿਸੇ ਬੰਦੇ ਨੂੰ ਜਿਹਨੂੰ ਲੋੜਵੰਦ ਹੈ ਉਹਨੂੰ ਕੰਮ 'ਤੇ ਚੜ੍ਹਾਈਏ। ਲੋੜ ਕਿਹਨੂੰ ਨਹੀਂ ਹੈਗੀ ਅੱਜ ਦੇ ਟਾਈਮ 'ਚ ਕੰਮ ਦੀ? ਸਭ ਨੂੰ ਲੋੜ ਹੈ ਵੀਰ, ਠੀਕ ਹੈ। ਅਤੇ ਬਾਕੀ ਕਰਦੇ ਹਾਂ। ਅਤੇ ਬਾਈ ਇੱਕ ਤੁਹਾਡੇ ਨਾਲ ਮੈਂ ਹੋਰ ਗੱਲ ਸ਼ੇਅਰ ਕਰਨੀ ਤੀ, ਮੇਰੀ ਵੀਰ ਪਰਮਿੰਦਰ ਨਾਲ ਗੱਲ ਹੋਈ ਤੀ। ਜੇ ਕਿਸੇ ਬੰਦੇ ਨੇ ਅਜੀਲ ਕਰਾਉਣੀ ਹੋਵੇ, ਹੈ ਨਾ, ਆਪਣੇ ਬੰਦੇ, ਮੰਨ ਲਓ ਮੈਂ ਪੁਰਾਣਾ ਆ, ਮੈਂ ਤੁਹਾਨੂੰ ਕਹਾਂ ਵੀ ਬਾਈ ਤੇਰਾ 500 ਲੱਗਣਾ, ਤੇਰਾ 700 ਲੱਗਣਾ, ਤੇਰਾ 400 ਲੱਗਣਾ। ਉਹ ਬਾਈ ਨਾਲ ਮੇਰੀ ਗੱਲ ਹੋਈ, ਕੋਈ ਪੈਸੇ ਨਹੀਂ ਲੱਗਦੇ ਐਡੇ, ਠੀਕ ਹੈ। ਸਰਕਾਰ ਨੇ ਇੱਕ ਫ੍ਰੀ ਉਹ ਕਰਿਆ ਵਾ ਸਿਸਟਮ, ਉਹਨੂੰ ਸਾਰਾ ਪਤਾ ਏ। ਜੇ ਕਿਸੇ ਵੀਰ ਨੇ ਅਜੀਲ ਵੀ ਕਰਾਉਣੀ ਹੋਵੇ, ਠੀਕ ਹੈ, ਅਜੀਲ ਲੈ ਕੇ ਤੁਸੀਂ ਕੰਮ ਕਰ ਸਕਦੇ ਆ। ਸਜੋਰਨੋ ਮੰਨ ਲਓ ਮਿਲ ਜਾਂਦੀ ਤੁਹਾਨੂੰ ਪੀਲੀ ਸਜੋਰਨੋ ਕਹਿੰਦੇ ਉਹਨੂੰ, ਪਤਾ ਨਹੀਂ ਸ਼ਾਇਦ। ਅਤੇ ਜੇ ਉਹ ਕਿਸੇ ਨੇ ਉਹ ਕਰਾਉਣੀ ਹੈ, ਲੋਕਾਂ ਨੂੰ ਪੈਸੇ ਨਾ ਲਟਾਇਓ ਮੇਰਾ ਵੀਰ, ਠੀਕ ਹੈ। ਫਿਰ ਆਪਾਂ ਇੰਡੀਆ ਤੋਂ ਮੰਗਵਾਉਂਦੇ ਨੇ, ਫਿਰ ਇੱਥੇ ਡਿਪਰੈਸ਼ਨ 'ਚ ਆਉਂਦੇ ਬੰਦੇ, ਬਹੁਤ ਇਹੋ ਜਿਹੀਆਂ ਘਟਨਾ ਹੋ ਰਹੀਆਂ। ਅਤੇ ਮੇਰਾ ਵੀਰ ਥੋੜ੍ਹਾ ਜਿਹਾ ਅਵੇਅਰ ਹੋ ਤੁਸੀਂ, ਠੀਕ ਹੈ। ਕੁਛ ਨਹੀਂ ਪਤਾ ਲੱਗਦਾ ਹੁੰਦਾ ਸਾਨੂੰ, ਕਿਸੇ ਹੋਰ ਨੂੰ, ਕਿਸੇ ਨਾ ਕਿਸੇ ਨੂੰ ਪੁੱਛ ਲਿਆ ਕਰੋ, ਠੀਕ ਹੈ। ਮੇਰਾ ਵੀਰ ਧਿਆਨ ਰੱਖਿਆ ਕਰੋ, ਸਾਰੇ ਰਲ ਮਿਲ ਕੇ ਰਹੋ। ਅਤੇ ਬਾਈ ਜਿੱਥੇ ਕੰਮ ਦੀ ਬਣਦੀ ਹੈ ਜਿੰਨੀ ਕੁ, ਜਿਹਦਾ ਜਮਾਂ ਹੀ ਨਹੀਂ ਸਰਦਾ, ਉਨਾ ਕੁ ਚਲਾਓ ਗੱਡੀ। ਤੁਹਾਡੀ ਕਿਸਮਤ 'ਚ ਦਾਣਾ ਪਾਣੀ ਵਧੀਆ ਦਾ ਹੋਇਆ, ਤੁਸੀਂ ਵਧੀਆ ਪਰ ਚੜ੍ਹ ਜਾਣਾ, ਤੁਹਾਨੂੰ ਕੋਈ ਨਹੀਂ ਰੋਕ ਸਕਦਾ। ਫਿਰ ਤੁਹਾਨੂੰ ਸਾਡੇ ਕੋਈ WhatsApp group ਦੀ ਨਹੀਂ ਲੋੜ, ਕਿਸੇ YouTube channel ਦੀ ਨਹੀਂ ਲੋੜ। ਤੁਹਾਡਾ ਸਰਕਲ ਆਪਣੇ ਆਪੇ ਜਿੱਥੇ ਪਰਮਾਤਮਾ ਨੇ ਤੁਹਾਨੂੰ ਸੈੱਟ ਕਰਨਾ, ਫਿਰ ਤੁਹਾਨੂੰ ਆਪਣੇ ਆਪੇ ਲੈ ਜਾਣਾ ਉਹਨੇ, ਠੀਕ ਹੈ। ਅਤੇ ਮੇਰਾ ਵੀਰ ਕਿਸੇ ਹੋਰ ਲੋੜਵੰਦ ਨੂੰ ਵੀ ਕਿਸੇ ਨੇ ਗਰੁੱਪ 'ਚ ਐਡ ਹੋਣਾ ਹੋਵੇ, ਨੰਬਰ ਤੁਹਾਨੂੰ ਪਤਾ 3282329759, ਠੀਕ ਹੈ ਜੀ। ਅਤੇ ਜਿਹੜੇ ਬੰਦੇ ਚੈਨਲ ਪਰ ਨਵੇਂ ਆ, ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਨਾਲੇ ਦੱਬ ਦਿਓ ਘੰਟੀ ਵਾਲਾ ਬਟਨ। ਅਤੇ ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ, ਕੋਸ਼ਿਸ਼ ਕਰਦੇ ਹਾਂ। ਅਤੇ ਬਾਈ ਜੇ ਤੁਹਾਨੂੰ ਆਹ ਸਾਡਾ ਕੰਮ ਵਧੀਆ ਲੱਗਿਆ, ਜਿੱਦਾਂ ਸੋਸ਼ਲ ਮੀਡੀਆ ਰਾਹੀਂ ਆਪਾਂ ਸਰਕਲ ਘੁੰਮਦਾ ਸਾਰਿਆਂ ਦਾ, ਹੈ ਨਾ, ਜੇ ਤੁਹਾਨੂੰ ਇਹ ਕੰਮ ਵਧੀਆ ਲੱਗਿਆ ਤਾਂ ਵੀਡੀਓ ਦੇ ਥੱਲੇ ਕਮੈਂਟ ਕਰ ਦਿਆ ਕਰੋ, ਠੀਕ ਹੈ ਜੀ। ਇਹਦੇ ਨਾਲ ਪਤਾ ਲੱਗਦਾ ਰਹਿੰਦਾ ਬੰਦੇ ਨੂੰ ਵੀ ਹਾਂ ਚਲੋ ਠੀਕ ਹੈ, ਮਾੜਾ ਜਿਹਾ ਤੁਹਾਡੀ ਹੱਲਾਸ਼ੇਰੀ ਹੈ, ਸਾਰੇ ਰਲ ਮਿਲ ਕੇ ਕਰਦੇ ਆ ਤਾਂ ਵੀਰੇ ਇਹ, ਠੀਕ ਹੈ। ਧੰਨਵਾਦ ਬਾਈ ਸਾਰਿਆਂ ਦਾ।